ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਬਹੁਤ ਸਾਰੇ ਵਿਦਿਆਰਥੀ ਘੱਟ ਬਜਟ ਹੋਣ ਕਰਕੇ ਕਿਸੇ ਚੰਗੀ ਕੰਟਰੀ ਚ ਪੜਨ ਲਈ ਨਹੀਂ ਜਾ ਸਕਦੇ ਸੁਨੀਹਾ ਮੈਡਮ ਉਸ ਤਰ੍ਹਾਂ ਦੇ ਵਿਦਿਆਰਥੀਆਂ ਦੇ ਲਈ ਅੱਜ ਖਾਸ ਵੀਡੀਓ ਅਪਡੇਟ ਕਰ ਰਹੇ ਨੇ ਸੁਨੀਹਾ ਮੈਡਮ ਕਰਿਓ ਪੂਰੀ ਗੱਲ ਸਾਂਝੀ ਸੋ ਅੱਜ ਦਾ ਟਾਪਿਕ ਬਹੁਤ ਖਾਸ ਰਣਮਾਲਾ ਸਪੈਸ਼ਲੀ ਉਹ ਸਟੂਡੈਂਟਸ ਜਿਹੜੇ ਲੋ ਬਜਟ ਕਰਕੇ ਕਿਸੇ ਅੱਛੀ ਕੰਟਰੀ ਚ ਨਹੀਂ ਜਾ ਸਕਦੇ ਕਿਉਂਕਿ ਦੇਖੋ ਇਤਨਾ ਮਾਈਂਡ ਸੈਟ ਹੈ ਪਾਸ ਸਟੂਡੈਂਟਸ ਦਾ ਕਿ ਅਸੀਂ ਅਚੀ ਕੰਟਰੀਜ਼ ਅਚੀ ਕੰਟਰੀ ਜਿਹਨੂੰ ਆਪਾਂ ਕਹਿ ਦਿੰਦੇ ਕੈਨੇਡਾ ਯੂ ਐਸ ਏ ਯੂ ਕੇ ਯੂਰਪ ਸੋ ਮੈਂ ਬਹੁਤ ਹੀ ਅਚੀ ਕੰਟਰੀ ਦਾ ਡੀਲ ਲੈ ਕੇ ਆਈਆਂ ਯੂਰਪ ਦੀ ਲਾਟਵਿਆ ਔਰ ਉਹਦੇ ਵਿੱਚ ਸਭ ਤੋਂ ਮੇਨ ਬੈਨੀਫਿਟ ਜੋ ਮੈਨੂੰ ਲੱਗਾ ਵਿਦਆਊਟ ਆਲਸਾ ਚਲੋ ਤੁਹਾਨੂੰ ਹੋਰ ਵੀ ਕੰਟਰੀਜ਼ ਮਿਲ ਜਾਣਗੀਆਂ ਲੋ ਪਰਸੈਂਟੇਜ ਤੇ ਵੀ ਮਿਲ ਜਾਣਗੀਆਂ ਬਟ ਇੱਥੇ ਜਿਹੜੀ ਮੈਨੂੰ ਪਲੱਸ ਪੁਆਇੰਟ ਲੱਗਿਆ ਉਹ ਹੈਗਾ ਕਿ ਤੁਸੀਂ ਆਪਣੀ ਸਟੱਡੀ ਕੰਪਲੀਟ ਕਰ ਸਕਦੇ ਹੋ ਕਿਉਂਕਿ ਬਜਟ ਬਹੁਤ ਮੈਟਰ ਕਰਦਾ ਹੈ ਹਰ ਕੰਟਰੀ ਦੀ ਜੇ ਡੀ ਟਿਊਸ਼ਨ ਫੀਸ ਹੈਗੀ ਉਹ 10-15 ਲੱਖ ਤੋਂ ਘੱਟ ਨਹੀਂ ਹੈਗੀ ਆ ਜਾਂ 7-8 ਲੱਖ ਹੈਗੀ ਆ ਔਰ ਅਗਲੀ ਫੀਸ ਦੇਣੀ ਬਹੁਤ ਮੁਸ਼ਕਿਲ ਹੋ ਜਾਂਦੀ ਆ ਬਟ ਲਾਕਵਿਆ ਦੇ ਵਿੱਚ ਜਿਹੜੀ ਤੁਹਾਡੀ ਫੀਸ ਹੈਗੀ ਆ ਉਹ 20 ਲੱਖ ਤੋਂ ਲੈ ਕੇ 5 ਲੱਖ ਤੱਕ ਦੀ ਹੈਗੀਆ ਮੀਨਸ ਕਿ ਅਗਰ ਤੁਸੀਂ ਉੱਥੇ ਐਪਲੀਕੇਸ਼ਨ ਲਾਉਣੀ ਹੈ ਪਹਿਲੇ ਤਾਂ ਤੁਹਾਨੂੰ ਪਹਿਲੇ ਜਾਣ ਲੈ ਕੇ ਇਕਨੋਮਿਕਲੀ ਆ ਥੈਨ ਤੁਹਾਨੂੰ ਆਪਣੀ ਪੜਾਈ ਛੱਡਣ ਦੀ ਜ਼ਰੂਰਤ ਨਹੀਂ ਹੈ ਤੁਸੀਂ ਆਪਣੀ ਪੜਾਈ ਕੰਟੀਨਿਊ ਕਰ ਸਕਦੇ ਹੋ ਕਿਉਂਕਿ ਨਾਰਮਲ ਜੀ 3-4 ਲੱਖ ਰੁਪਏ ਅਗਲੀ ਫੀਸ ਕੱਢਣੀ ਬਹੁਤ ਈਜ਼ੀ ਹੁੰਦੀ ਆ ਸੋ ਲਾਟਵੀਆ ਦਾ ਅਗਰ ਤੁਸੀਂ ਸਟੱਡੀ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਡਿਟੇਲਸ ਜਾਣਨਾ ਚਾਹੁੰਦੇ ਹੋ ਕਾਲ ਕਰ ਸਕਦੇ ਹੋ ਵੀਜ਼ਾ ਆਫਿਕ 90410 90410 ਵਿਦਾਊਟ ਟਾਇਲਸ ਵੀ ਤੁਸੀਂ ਅਪਲਾਈ ਕਰ ਸਕਦੇ ਹੋ ਇੰਟਰਵਿਊ ਬੇਸਡ ਵੀਜ਼ਾ ਤੁਹਾਡਾ ਕੋਈ ਰਿਸਕ ਨਹੀਂ ਹੈਗਾ ਕਿਉਂਕਿ ਤੁਸੀਂ ਪੈਸੇ ਹੀ ਵੀਜ਼ਾ ਲੱਗਣ ਤੋਂ ਬਾਅਦ ਦੇਨੇ ਆ ਬਹੁਤ ਬਹੁਤ ਧੰਨਵਾਦ ਜੀ ਸੋ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਐਕਸਪਰਟ ਮੌਜੂਦ ਸੀ ਔਰ ਕੋਈ ਵੀ ਤੁਹਾਡੇ ਜ਼ਹਿਨ ਚ ਸਵਾਲ ਹੈ ਤੇ ਤੁਸੀਂ ਸਕਰੀਨ ਉੱਪਰ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਾਲ ਕਰੋ ਤੁਸੀਂ ਨੇੜੇ ਦੇ ਆਫਿਸ ਚ ਵਿਜ਼ਿਟ ਕਰੋ ਪੂਰੀ ਕਲੈਰਿਟੀ ਹਾਸਲ ਕਰੋ ਤੁਹਾਡੇ ਮਨ ਚ ਕੋਈ ਵਹਿਮ ਹੈ बार-बार ਪੁੱਛੋ ਈਮੇਲ ਕਰੋ ਫਰਸ਼ਟ ਸ਼ਬਦ ਇਹ ਤੁਸੀਂ ਮੈਸੇਜ ਕਰ ਸਕਦੇ ਹੋ ਟੀਮ ਦੇ ਨਾਲ ਸੰਪਰਕ ਕਰਕੇ ਪਰ ਆਪਣੀ ਜ਼ਿੰਦਗੀ ਦਾ ਡਿਸੀਜਨ ਪੂਰੀ ਕਲੈਰਿਟੀ ਤੋਂ ਬਾਅਦ ਕਰਨਾ ਹੈ ਤਾਂਕਿ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਕਰੋ ਸੋ ਬਹੁਤ ਬਹੁਤ ਧੰਨਵਾਦ